ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੈਨਲ ਤੇ ਲੈ ਕੇ ਆਏ ਜੀ ਟਰੈਕਟਰ ਸੇਲ ਕਰਨ ਵਾਸਤੇ। ਦੋ ਟਰੈਕਟਰ ਨੇ ਜੀ, 5050 ਡੀ ਜੌਂਡੀਅਰ ਤੇ ਕੁਬੋਟਾ। ਪਹਿਲਾਂ ਗੱਲ ਕਰਦੇ ਹਾਂ ਜੌਂਡੀਅਰ ਟਰੈਕਟਰ ਦੀ। ਇਹ ਮਾਡਲ ਹੈਗਾ ਜੀ 2013 ਤੇ ਬਾਕੀ ਫੋਟੋਆਂ ਤੁਸੀਂ ਦੇਖ ਸਕਦੇ ਹੋ। ਬਿਲਕੁਲ ਸਾਫ ਸੁਥਰੀ ਓਰੀਜਨਲ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ। ਇੰਜਨ, ਗੇਅਰ, ਲਿਫਟ, ਪੰਪ ਦਾ ਪੂਰਾ ਓਕੇ ਹੈਗਾ। ਪਾਵਰ ਸਟੀਅਰਿੰਗ, ਸਾਈਡ ਗੇਅਰ ਦੇ ਵਿੱਚ ਹੈਗਾ। ਕੋਈ ਪ੍ਰੋਬਲਮ ਨਹੀਂ, ਵਾਹ ਕੇ ਚੰਗੀ ਤਰ੍ਹਾਂ ਤੁਸੀਂ ਤਸੱਲੀ ਕਰਕੇ ਚੈੱਕ ਕਰ ਸਕਦੇ ਹੋ। HR number ਆ ਜੀ, ਪੰਜਾਬ ਦੀ NOC ਮਿਲ ਜੂਗੀ। ਬਾਕੀ ਰੇਟ ਰੱਖਿਆ ਬਾਈਆਂ ਨੇ 3,90,000, ਜੋ ਮੌਕੇ ਤੇ ਥੋੜ੍ਹੇ ਬਹੁਤੇ ਲੈਸ ਹੋ ਜਾਂਦੇ ਨੇ। ਧੂਰੀ ਏਰੀਏ ਦੇ ਵਿੱਚ ਇਹ ਟਰੈਕਟਰ ਖੜ੍ਹਾ ਗਾ। ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਖਰੀਦ ਸਕਦੇ ਹੋ। ਹਾਂਜੀ, ਤੇ ਹੁਣ ਗੱਲ ਕਰਦੇ ਹਾਂ ਅਗਲੇ ਟਰੈਕਟਰ ਦੀ। ਇਹ ਟਰੈਕਟਰ ਕੁਬੋਟਾ 5501, ਮਾਡਲ ਹੈਗਾ ਜੀ ਇਹ 2017। ਬਿਲਕੁਲ ਸਾਫ ਸੁਥਰਾ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਨਿਊ ਟਾਇਰ ਨੇ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ, ਸਾਈਡ ਗੇਅਰ ਤੇ ਪਾਵਰ ਸਟੀਅਰਿੰਗ ਦੇ ਵਿੱਚ ਆ ਟਰੈਕਟਰ, ਰਿਵਰਸ PTO। ਬਾਕੀ ਸਾਰਾ ਓਰੀਜਨਲ ਰੰਗ ਹੈਗਾ। HR number ਹੈਗਾ ਇਹ ਟਰੈਕਟਰ, NOC Punjab ਦੀ ਮਿਲ ਜੂ। ਜਿਹੜੇ ਵੀ ਕਿਸੇ ਵੀਰ ਨੇ ਨਾਂ ਕਰਾਉਣਾ ਹੋਇਆ ਤਾਂ ਨਾਮ ਹੋ ਜੂਗਾ। ਤੇ ਰੇਟ ਰੱਖਿਆ ਬਾਈ ਨੇ ਇਹਦਾ 4,75,000 ਰੁਪਏ, ਜੋ ਮੌਕੇ ਤੇ ਥੋੜ੍ਹੇ ਬਹੁਤੇ ਲੈਸ ਹੋ ਜਾਣਗੇ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਗਾ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਇਹ ਟਰੈਕਟਰ ਖਰੀਦ ਸਕਦੇ ਹੋ। ਧੂਰੀ ਏਰੀਏ ਦੇ ਵਿੱਚ ਇਹ ਟਰੈਕਟਰ ਖੜ੍ਹਾ ਗਾ। ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।